ਇੱਕ ਬਾਰ-ਬਾਰ ਜਿਗਰ ਛੜ ਰਿਹਾ ਹੈ ਕਿ ਇੱਕ ਆਈਟੀ ਵਿੰਗ ਹੈ ਮੈਂ ਪਹਿਲਾਂ ਵੀ ਸ਼ਬਦ ਕਹੇ ਸੀ ਕਿ ਕਾਂਗਰਸ ਆਪਦਾ ਆਈਟੀ ਵਿੰਗ ਚਲਾ ਰਹੀ ਹੈ ਬੀਜੇਪੀ ਆਪਦਾ ਆਈਟੀ ਵਿੰਗ ਚਲਾ ਰਹੀ ਹੈ ਝਾੜੂ ਪਾਰਟੀ ਆਪਦਾ ਆਈਟੀ ਵਿੰਗ ਚਲਾ ਰਹੀ ਹੈ ਇੱਕ ਸ਼ਰੋਮਣੀ ਅਕਾਲੀ ਦਲ ਹੈ ਜਿਹਨੂੰ ਆਈਟੀ ਵਿੰਗ ਚਲਾ ਰਿਹਾ ਆਈਟੀ ਵਿੰਗ ਸ਼ਰੋਮਣੀ ਅਕਾਲੀ ਦਲ ਨੂੰ ਚਲਾ ਰਿਹਾ ਤੇ ਉਹਦਾ ਮੁਖੀ ਪਤਾ ਕੌਣ ਹੈ ਬਠਿੰਡੇ ਦਾ ਇੱਕ ਉਹ ਬੰਦਾ ਜਿਹੜਾ ਦਸਤਾਰ ਨੂੰ ਨਫ਼ਰਤ ਕਰਦਾ ਉਹ ਬੰਦਾ ਉਹਦਾ ਮੁਖੀ ਹੈ ਬਠਿੰਡੇ ਜਿਹੜਾ ਦਸਤਾਰ ਨੂੰ ਪੱਗ ਨੂੰ ਨਫ਼ਰਤ ਕਰਦਾ ਹੈ ਔਰ ਸਿੱਖ ਐਂਟੀਸੈਕੂਰੀ ਸੋਚ ਹੈ ਤੇ ਹੋ ਕੀ ਰਿਹਾ ਟੀਵੀ ਚੈਨਲਾਂ ਦੇ ਉੱਤੇ ਬਿਠਾ ਬਿਠਾ ਕੇ ਇਹ ਕਿਹਾ ਜਾ ਰਿਹਾ ਕਿ ਸੱਚਖੰਦ ਸ੍ਰੀ ਹਰਮੰਦਰ ਸਾਹਿਬ ਜੀ ਦਾ ਮੁੱਖ ਗ੍ਰੰਥੀ ਜਿਹੜਾ ਹੈ ਉਹ ਤਾਂ ਨਰੈਣੂ ਅਜ ਕਿਤੇ ਸ਼ਰਮ ਵਾਲੀ ਗੱਲ ਹੈ ਕੌਣ ਕਹਿ ਰਿਹਾ ਜਦੋਂ ਸਾਰੇ ਹਾਲੇ ਵਸੀਲੇ ਸਾਰੇ ਖਤਮ ਹੋ ਗਏ ਨਾ ਜਦੋਂ ਦੇਖਿਆ ਗੱਲ ਨਹੀਂ ਬਣੀ ਆ ਦੋ ਚਾਰ ਦਿਨ ਤੋਂ ਇੱਕ ਫਿਲਮ ਸਟਾਰ ਜਿਹੜਾ ਬਿਠਾਇਆ ਜਾ ਰਿਹਾ ਟੀਵੀ ਚੈਨਲਾਂ ਦੇ ਉੱਤੇ ਉਹ ਕਹਿ ਰਿਹਾ ਕੰਧਾ ਜੀ ਸਾਚਕਾਨ ਸ੍ਰੀ ਹਰਮੰਦਰ ਸਾਹਿਬ ਜੀ ਦੇ ਮੁੱਖ ਗ੍ਰੰਥੀ ਨਰੈਣੂ ਮੰਤਰ। ਇਹਦੀ ਕਮਾਲ ਦੀ ਗੱਲ। ਇਹਦਾ ਜੀ ਅਕਾਲੀ ਦਲ ਨੇ ਜੀ ਜਿਹੜਾ ਜਥੇਦਾਰਾਂ ਤੇ ਕਾਰਵਾਈ ਕੀਤੀ ਹੈ ਤਾਂ ਔਰੰਗਜ਼ੇਬ ਦੇ ਛੁਰਾ ਮਾਰਿਆ ਜੀ ਉਹ ਮੂੰਹ 'ਚ ਮਾਰਿਆ ਤੀਰ 'ਚ। ਰੰਗਜੀਬ ਦੱਸਿਆ ਜਾ ਰਿਹਾ। ਕੋਫਲ ਉਸਤਾਰ ਦੱਸ ਰਿਹਾ ਟੀਵੀ ਚੈਨਲਾਂ ਦੇ ਉੱਤੇ। ਇਹਦੀ ਹੈਰਾਨੀ ਦੀ ਗੱਲ ਹੈ ਨਾ। ਐਸਾ ਸਮਾਗਮ। ਹੋਰ ਤਾਂ ਹੋਰ। ਅਜੇ ਤੱਕ ਕੀ ਆ ਜਾ ਰਿਹਾ ਉਹਦੇ ਵੱਲੋਂ ਕਿ ਬਾਈਬਲ ਕਲਾ ਤੇ ਬਰਗਾੜੀ ਦੇ ਵਿੱਚ ਤਾਂ ਗੋਲੀ ਚਲਾਉਣੀ ਪਈ ਪੁਲਿਸ ਨੂੰ ਕਿਉਂਕਿ ਸਿੱਖਾਂ ਨੇ ਪੁਸਤੇ ਹਮਲਾ ਕਰਤਾ ਸੀ ਕਿ ਦੀ ਕਮਾਲ ਦੀ ਗੱਲ ਹੈ ਅੱਜ 10 ਸਾਲ ਹੋ ਗਏ ਉਹ ਕਟਨਾ ਵਾਪਰੀ ਨੂੰ ਅੱਜ ਤੱਕ ਤਾਂ ਕਿਸੇ ਦਾ ਬਿਆਨ ਨਹੀਂ ਸੀ ਆਇਆ ਵੀ ਭਾਈ ਪੁਲਿਸ ਦੇ ਉੱਤੇ ਸਿੱਖਾਂ ਨੇ ਹਮਲਾ ਕਰਤਾ ਸੀ ਤਾਂ ਗੋਲੀ ਚਲਾਉਣੀ ਪਈ ਸੀ ਵਾਕਿਆ ਨੂੰ ਜਦੋਂ ਪੁੱਛਿਆ ਗਿਆ ਉਹਨਾਂ ਦੇ ਨੂੰ ਸ੍ਰੀ ਅਕਾਲ ਤਖਤ ਸਾਹਿਬ ਤੇ ਵੀ ਤੂੰ ਗੋਲੀ ਚਲਾਉਣ ਦੇ ਹੁਕਮ ਦਿੱਤੇ ਕਹਿੰਦਾ ਹਾਂਜੀ ਜੋ ਉਹਨਾਂ ਦੇ ਚੇਲੇ ਚਾਪਟੇ ਕਹਿ ਰਹੇ ਆ ਕਹਿੰਦੇ ਜੀ ਉਹ ਪੁਲਿਸ ਤੇ ਹਮਲਾ ਕਰਤਾ ਸੀ ਸਿੱਖਾਂ ਨੇ ਤਾਂ ਕਰਕੇ ਪੁਲਿਸ ਨੂੰ ਗੋਲੀ ਚਲਾਉਣੀ ਪਈ। ਇਸ ਤੋਂ ਵੱਧ ਕੇ ਬਿਸ਼ਰਮੀ ਜਿਹੜੀ ਆ ਉਹ ਕੀ ਹੋ ਸਕਦੀ? ਕੀ ਹੋ ਸਕਦੀ ਹੈ ਬਿਸ਼ਰਮੀ? ਇਹ ਹਾਲਾਤ ਜਿਹੜੇ ਨੇ ਉਹ ਅੱਜ ਬੜੇ ਹੋਏ ਨੇ। ਸਾਥ ਸੰਗਤ ਜੀ ਵਾਕਈ ਅੱਜ ਨੈਰੇਟਿਵ ਦੀ ਲੜਾਈ ਆ। ਉਹਨਾਂ ਨੇ ਬਹੁਤ ਤਕੜਾ ਆਪਣਾ ਆਈਟੀ ਵਿੰਗ ਬਣਾਇਆ ਆਈਟੀ ਵਿੰਗ ਦੇ ਜਿਹੜੇ ਵਿੱਚ ਰੱਖੇ ਨੇ ਨੌਜਵਾਨ ਰੱਖੇ ਨੇ ਵਰਕਰ ਰੱਖੇ ਨੇ ਉਹਨਾਂ ਨੂੰ ਤਨਖਾਹ ਕਿੱਥੋਂ ਮਿਲਦੀ ਆ? ਓਪੀਟੀਸੀ ਕੰਪਨੀ ਚੋਂ ਮਿਲਦੀ ਆ ਤੇ ਪੀਟੀਸੀ ਕੰਪਨੀ ਨੂੰ ਰੈਵਨਿਊ ਕਿੱਥੋਂ ਹੁੰਦਾ ਆ ਉਹ ਸ੍ਰੀ ਹਰਮੰਦਰ ਸਾਹਿਬ ਜੀ ਦੀ ਜਿਹੜੀ ਗੁਰਬਾਣੀ ਜਿਹੜੀ ਉਹ ਵੇਚੀ ਜਾ ਰਹੀ ਆ ਉਹਦਾ ਰੈਵਨਿਊ ਹੁੰਦਾ ਜੀ। ਯਾਨੀ ਸਾਡੀਆਂ ਜੁੱਤੀਆਂ ਸਾਡੇ ਸਿਰ ਸਾਡੀਆਂ ਜੁੱਤੀਆਂ ਤੇ ਸਾਡੇ ਸਿਰ ਮਾਰੀਆਂ ਜਾ ਰਹੀਆਂ ਨੇ ਸਤਖੰਨ ਸ੍ਰੀ ਹਰਮੰਦਰ ਸਾਹਿਬ ਜੀ ਦਾ ਜਿਹੜਾ ਪ੍ਰਸਾਰਣ ਕਰਦਾ ਚੈਨਲ ਉਹ ਕਮਾਈ ਹੋ ਰਹੀ ਹੈ ਤੇ ਉਸ ਕਮਾਈ ਦੇ ਮੁਨਾਫੇ ਦੇ ਵਿੱਚੋਂ ਸਿੱਖ ਸ਼ਖਸੀਅਤਾਂ ਦੀ ਕਰਦਾਰਕੁਸ਼ੀ ਕਰਨ ਵਾਸਤੇ ਆਈਟੀ ਬੈਂਕ ਬਣਾਇਆ ਹੈ ਸਾਡੀਆਂ ਜੁੱਤੀਆਂ ਤੇ ਸਾਡੇ ਸਿਰ ਦੇ ਉੱਤੇ ਮਾਰੀਆਂ ਜਾ ਰਹੀਆਂ ਤੇ ਇਹ ਹਕੀਕਤ ਜੀ ਜਿਹੜਾ ਖਲਾਫ ਬੋਲਦਾ ਹੈ ਉਹਦੀ ਕਰਦਾਰਕੁਸ਼ੀ ਸ਼ੁਰੂ ਕਰ ਦਿੰਦੇ ਨੇ ਜਿਹੜਾ ਵੀ ਬੋਲਦਾ ਹੈ ਜਿਹੜਾ ਵੀ ਬੋਲੇਗਾ ਉਹਦੀ ਕਰਦਾਰ ਕੋਈ ਸ਼ੁਰੂ ਹੋ ਜੂ। ਇਹ ਕੈਰੈਕਟਰਲੈਸ ਆ ਜੀ, ਇਹ ਬੇਈਮਾਨ ਆ ਜੀ, ਇਹ ਫਲਾਨਾ ਜੀ। ਤੇ ਫਿਰ ਸੱਚਾ ਕੌਣ ਹੈ? ਉਹ ਜਿਹੜੇ 4-5 ਟੀਵੀ ਚੈਨਲਾਂ ਦੇ ਉੱਤੇ ਬਿਠਾਏ ਜਾ ਰਹੇ ਹਨ ਬਾਰ-ਬਾਰ ਦੇਖਦੇ ਆ ਨਾ ਕਹਿੰਦੇ ਇਹ ਸਭ ਤੋਂ ਸੱਚੇ ਆ। ਕਿਉਂ ਨਾ ਦਾ ਰਿਕਾਰਡ ਸਿੱਖ ਸੰਗਤ ਸਾਰੇ ਜਾਣਦੀ। ਦੱਸਣ ਦੀ ਲੋੜ ਹੀ ਨਹੀਂ ਵੀ ਕਿਸ ਕਿਸਮ ਦਾ ਰਿਕਾਰਡ ਹੈ। ਹੁਣ ਮर्यादा ਦੱਸਣਗੇ ਫਿਲਮਸਟਾਰ ਜਾਂ ਮर्यादा ਕੀ ਹੈ ਸਿੱਖਾਂ ਦੀ? ਉਹ ਭਾਈ ਜਦੋਂ ਤੈਨੂੰ ਪੰਥ ਚੋਂ ਛੇਕਿਆ ਸੀ ਉਦੋਂ ਤੱਕ ਤੂੰ ਕਿਹਾ ਨਹੀਂ ਵੀ ਜਥੇਦਾਰ ਜਿਹੜੇ ਨੇ ਨਰੈਣੂ ਮੰਨਦਾ ਹੁਣ ਤੈਨੂੰ ਨਰੈਣੂ ਮੰਨਤ ਦਿਸਣ ਲੱਗ ਗਏ ਜਦੋਂ ਪੰਥ ਦੀ ਗੱਲ ਹੋ ਗਈ ਜਦੋਂ ਗ੍ਰੰਥ ਦੀ ਗੱਲ ਹੋ ਗਈ ਉਦੋਂ ਨਰੈਣੂ ਮੰਨਤ ਦਿਸਣ ਲੱਗ ਗਏ ਉਹ ਨਰੈਣੂ ਮੰਨਤ ਦਿਸਣ ਲੱਗੇ ਸੋ ਸਾ ਸੰਗਤ ਜੀ ਆਪ ਬਹੁਤ ਲੰਬੇ ਸਮੇਂ ਤੋਂ ਬੈਠੇ ਹੋ ਦੱਸਿਆ ਮੈਨੂੰ ਇੱਥੇ ਰਖੜਾ ਸਾਹਿਬ ਨੇ ਕਿ ਬਹੁਤ ਲੰਬੇ ਸਮੇਂ ਤੋਂ ਬੈਠੇ ਹੋ ਮੈਂ ਬਹੁਤਾ ਲੰਮਾ ਸਮਾਪਤੀ ਦਾ ਨਾ ਲਵਾਂ ਮੈਂ ਇਹੋ ਹੀ ਕਹਿਣਾ ਕਿ ਜਿਵੇਂ ਬਾਬਾ ਮੱਖਣ ਸ਼ਾਹ ਜੀ ਨੇ ਸੁਚੇਤ ਕੀਤਾ ਸੀ ਨਾ ਸਾਵਧਾਨ ਕੀਤਾ ਸੀ ਸੰਗਤ ਜਾਗ ਪਈ ਸੀ ਤੇ ਬਾਈ ਮੰਜੀਦਾਰਾਂ ਨੂੰ ਭਜਾਉਣ ਦੀ ਲੋੜ ਨਹੀਂ ਸੀ ਪਈ ਉਹ ਆਪੇ ਭੱਜ ਗਏ ਸੀ ਜਦੋਂ ਦੇਖਿਆ ਵੀ ਸਾਡੀ ਤਾਂ ਦੁਕਾਨ ਤੇ ਸੌਦਾ ਲੈਣ ਆ ਹੀ ਕੋਈ ਨਹੀਂ ਰਿਹਾ ਤੇ ਉਹਨਾਂ ਨੇ ਦੁਕਾਨਾ ਬੰਦ ਕਰਤੀ ਜੀ ਉਹਨਾਂ ਨੂੰ ਭਜਾਉਣ ਦੀ ਲੋੜ ਨਹੀਂ ਪਈ ਉਹ ਆਪੇ ਭੱਜ ਗਏ ਸੀ ਅੱਜ ਇਹਨਾਂ ਨੂੰ ਵੀ ਇਸੇ ਤਰ੍ਹਾਂ ਮਜਬੂਰ ਕਰਨਾ ਪਊਗਾ ਭਜਣ ਵਾਸਤੇ ਕਿਉਂ ਕਿਨੇ ਕਰਨਾ ਮਜਬੂਰ ਉਹ ਸੰਗਤ ਨਹੀਂ ਕਰਨਾ ਐ ਪੰਥ ਨਹੀਂ ਕਰਨਾ ਜਾਗੋ ਤੁਸੀਂ ਸੁਚੇਤ ਹੋ ਵੋ ਸਾਵਧਾਨ ਹੋ ਵੋ ਬਸ ਜਸਦਨ ਕੌਮ ਕਾਤੀ ਤੇ ਕੌਮ ਪ੍ਰਸਤ ਦੇ ਵਿਚਾਰ ਫੈਸਲੇ ਦਾ ਤੁਹਾਨੂੰ ਪਤਾ ਲੱਗ ਗਿਆ ਨਾ ਉਹਦੇ ਆਪਾਂ ਹਾਰਦੇ ਨਹੀਂ ਆ ਉਹਦੇ ਹਾਰਦੇ ਨਹੀਂ ਆ ਉਹਦੇ ਸਾਡੀ ਫਤਿਹ ਸਾਡੀ ਜਿੱਤ ਜਿਹੜੀ ਐ ਉਹ ਜ਼ਰੂਰ ਹੋਊਗੀ ਜਿੱਦੇ ਸਾਨੂੰ ਸਮਝ ਆ ਗਈ ਜਿੱਦੇ ਬਾਬਾ ਮੱਖਣ ਸ਼ਾਹ ਜੀ ਲਵਾਨਾਂ ਦੀ ਹੂਕ ਜਿਹੜੀ ਐ ਉਹ ਸਾਡੇ ਦਿਲ ਦੇ ਵਿੱਚ ਵਸ ਗਈ ਨਾ ਤੇ ਸਾਨੂੰ ਸਮਝ ਆ ਗਈ ਕਿ ਆ ਅਸਲੀ ਐ ਤੇ ਆ ਨਕਲੀ ਤੇ ਉਦੋਂ ਸਾਨੂੰ ਕੋਈ ਵੀ ਇਸ ਸੰਸਾਰ ਦੇ ਵਿੱਚ ਫਿਰ ਹਰਾ ਨਹੀਂ ਸਕੇਗਾ maat ਨਹੀਂ પા ਸਕੇਗਾ